ਗੁਰੂ ਗੋਬਿੰਦ ਸਿੰਘ ਜੀ ਵਰਗਾ ਸੂਰਬੀਰ, ਧਰਮ ਰੱਖਿਅਕ, ਸਾਹਿਤਕਾਰ, ਸਰਬਗੁਣ ਸੰਪੰਨ ਅਤੇ ਸਰਬੰਸਦਾਨੀ ਸੰਸਾਰ ਵਿੱਚ ਕੋਈ ਹੋਰ ਮਹਾਂਪੁਰਸ਼ ਜਾਂ ਅਵਤਾਰ ਨਹੀਂ ਹੋਇਆ। ਆਪ ਜੀ ਦਾ ਜੀਵਨ ਚਰਿੱਤਰ ਪੇਸ਼ ਕਰਨਾ ਸਮੁੰਦਰ ਵਿੱਚੋਂ ਇੱਕ ਬੂੰਦ ਮਾਤਰ ਹੋ ਸਕਦਾ ਹੈ। ਆਪ ਜੀ ਦੇ ਜੀਵਨ ਦਾ ਵਰਣਨ ਕਰਨਾ ਅਸੰਭਵ ਹੈ। ਆਪ ਜੀ ਬਾਬਤ ਇਹੀ ਕਿਹਾ ਜਾ ਸਕਦਾ ਹੈ। ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੈ। ਸੰਮਤ 1722 ਨੂੰ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਮੇਤ ਤੀਰਥ ਯਾਤਰਾ ਕਰਦੇ ਹੋਏ ਪਟਨੇ ਪਹੁੰਚੇ। ਉੱਥੇ ਸੇਠ ਜੈਤਰਾਮ ਦੀ ਹਵੇਲੀ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਗਿਆ ਅਤੇ ਆਪ ਜੀ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਢਾਕੇ ਚਲੇ ਗਏ। ਪਰਿਵਾਰ ਵਿੱਚ ਉਸ ਸਮੇਂ ਮਾਤਾ ਨਾਨਕੀ ਜੀ, ਗੁਰੂ ਜੀ ਦੇ ਮਹਿਲ ਮਾਤਾ ਗੁਜਰੀ ਜੀ ਅਤੇ ਮਾਮਾ ਕਿਰਪਾਲ ਚੰਦ ਸਨ। ਗੁਰੂ ਤੇਗ ਬਹਾਦਰ ਸਾਹਿਬ ਜੀ ਢਾਕੇ ਦੀ ਯਾਤਰਾ ਤੇ ਸਨ। ਉਹਨਾਂ ਦੇ ਪਿੱਛੋਂ ਕੁਝ ਸਮਾਂ ਪਾ ਕੇ ਪੋਹ ਸੁਦੀ ਸਪਤਮੀ ਸੰਮਤ 1723 ਸ਼ਨੀਵਾਰ ਵਾਲੇ ਦਿਨ ਮਾਤਾ ਗੁਜਰੀ ਜੀ ਦੀ ਪਵਿੱਤਰ ਕੁੱਖੋਂ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਖੁਸ਼ਖਬਰੀ ਢਾਕੇ ਪਹੁੰਚਾਈ ਗਈ। ਗੁਰੂ ਜੀ ਨੇ ਆਪ ਜੀ ਦਾ ਨਾਮ ਗੋਬਿੰਦ ਰਾਏ ਰੱਖਣ ਲਈ ਚਿੱਠੀ ਰਾਹੀਂ ਮਾਤਾ ਜੀ ਨੂੰ ਲਿਖ ਭੇਜਿਆ। ਆਪ ਜੀ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ ਅਤੇ ਪਟਨੇ ਸ਼ਹਿਰ ਵਿਖੇ ਸਿੱਖ ਸੇਵਕਾਂ ਵੱਲੋਂ ਆਪ ਜੀ ਦੇ ਪ੍ਰਕਾਸ਼ ਦੀਆਂ ਖੁਸ਼ੀਆਂ ਮਨਾਈਆਂ ਗਈਆਂ ਅਤੇ ਪਰਿਵਾਰ ਵੱਲੋਂ ਦਾਨ ਪੁੰਨ ਕੀਤੇ ਗਏ। ਅਜੇ ਆਪ ਕੁਝ ਕੁ ਦਿਨਾਂ ਦੇ ਸਨ, ਜਦੋਂ ਸੈਯਦ ਭੀਖਣ ਸ਼ਾਹ ਜੀ ਨੂੰ ਆਪਣੀ ਆਤਮਿਕ ਸ਼ਕਤੀ ਦੁਆਰਾ ਅਨੁਭਵ ਹੋਇਆ ਕਿ ਪਟਨੇ ਦੀ ਧਰਤੀ ਤੇ ਇਲਾਹੀ ਨੂਰ ਨੇ ਅਵਤਾਰ ਧਾਰਿਆ ਹੈ। ਭੀਖਣ ਸ਼ਾਹ ਜੀ ਪਿੰਡ ਕੁਰਾਮ, ਪਟਿਆਲਾ ਰਿਆਸਤ ਦੇ ਰਹਿਣ ਵਾਲੇ ਸਨ। ਇਹ ਇੱਕ ਮੁਸਲਮ ਫਕੀਰ ਸਨ ਜੋ ਰੱਬ ਦੇ ਬਹੁਤ ਪਿਆਰੇ ਅਤੇ ਭਜਨ ਬੰਦਗੀ ਕਰਨ ਵਾਲੇ ਸਨ। ਇਸ ਸਮੇਂ ਆਪਣੇ ਮੁਰਸ਼ਿਦ ਕੋਲ ਰਹਿ ਰਹੇ ਸਨ। ਆਤਮਿਕ ਅਨੁਭਵ ਹੁੰਦਿਆਂ ਹੀ ਆਪ ਜੀ ਦੇ ਦਰਸ਼ਨਾਂ ਲਈ ਪਟਨੇ ਪਹੁੰਚੇ। ਬਾਲ ਗੁਰੂ ਜੀ ਅਜੇ ਬਹੁਤ ਛੋਟੇ ਸਨ, ਇਸ ਲਈ ਉਹਨਾਂ ਦੇ ਦਰਸ਼ਨ ਕਿਸੇ ਅਣਜਾਣ ਵਿਅਕਤੀ ਨੂੰ ਨਹੀਂ ਕਰਵਾਏ ਜਾਂਦੇ ਸਨ। ਸ਼ਾਹ ਜੀ ਕਈ ਦਿਨਾਂ ਤੱਕ ਦਰਸ਼ਨਾਂ ਲਈ ਇੰਤਜ਼ਾਰ ਕਰਦੇ ਰਹੇ। ਇੱਕ ਦਿਨ ਜਦੋਂ ਮਾਮਾ ਕਿਰਪਾਲ ਚੰਦ ਜੀ ਉਹਨਾਂ ਦੀ ਇੱਛਾ ਪੂਰੀ ਕੀਤੀ ਤਾਂ ਸ਼ਾਹ ਜੀ ਦੋ ਕੁੱਜੀਆਂ ਲੈ ਕੇ ਆਪ ਜੀ ਦੇ ਕੋਲ ਪਹੁੰਚੇ। ਇੱਕ ਕੁੱਜੀ ਹਿੰਦੂ ਅਤੇ ਦੂਜੀ ਮੁਸਲਮਾਨ ਧਰਮ ਦਾ ਪ੍ਰਤੀਕ ਮੰਨੀ ਸੀ। ਇਸ ਦਾ ਭਾਵ ਸਾਈਂ ਜੀ ਨੇ ਇਹ ਦੱਸਿਆ ਸੀ ਕਿ ਜਿਸ ਕੁੱਜੀ ਉੱਪਰ ਗੁਰੂ ਜੀ ਹੱਥ ਲਾਉਣਗੇ, ਉਸੇ ਧਰਮ ਦੇ ਪੱਖਵਾਦੀ ਹੋਣਗੇ। ਪਰ ਗੁਰੂ ਜੀ ਨੇ ਦੋਹਾਂ ਹੀ ਕੁੱਜੀਆਂ ਨੂੰ ਛੋਹ ਲਿਆ ਸੀ, ਤਾਂ ਭੀਖਣ ਸ਼ਾਹ ਜੀ ਨੇ ਇਹ ਨਿਸ਼ਚਾ ਕੀਤਾ ਕਿ ਦੋਨਾਂ ਧਰਮਾਂ ਨੂੰ ਬਰਾਬਰ ਸਮਝਣਗੇ। ਇਹ ਕੌਤਕ ਵੇਖ ਕੇ ਭੀਖਣ ਸ਼ਾਹ ਜੀ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਦਰਸ਼ਨ ਕਰਕੇ ਨਿਹਾਲ ਹੋਏ ਅਤੇ ਮਾਤਾ ਜੀ ਨੂੰ ਦੱਸਿਆ ਕਿ ਬਾਲਕ ਪਰਮਾਤਮਾ ਦਾ ਅਵਤਾਰ ਹੈ, ਜੋ ਜ਼ੁਲਮ ਅਤੇ ਜ਼ਾਲਮ ਦਾ ਨਾਸ ਕਰੇਗਾ। ਗੰਗਾ ਦੇ ਇੱਕ ਘਾਟ ਉੱਪਰ ਗੁਰੂ ਜੀ ਕਦੇ-ਕਦੇ ਇਸ਼ਨਾਨ ਕਰਨ ਆਇਆ ਕਰਦੇ, ਬੱਚਿਆਂ ਨਾਲ ਖੇਡਦੇ ਅਤੇ ਬੇੜੀ ਦੀ ਸੈਰ ਕਰਦੇ।
ਉੱਥੇ ਹੀ ਇੱਕ ਸ਼ਿਵਦੱਤ ਨਾਮ ਦਾ ਪੰਡਤ, ਜੋ ਕਿ ਸ਼੍ਰੀ ਰਾਮਚੰਦਰ ਜੀ ਦਾ ਉਪਾਸਕ ਸੀ, ਅੰਮ੍ਰਿਤ ਵੇਲੇ ਬੈਠ ਕੇ ਪਾਠ ਪੂਜਾ ਕਰਦਾ ਸੀ। ਉਸਨੇ ਜਦ ਆਪ ਜੀ ਦਾ ਜਸ ਕੀਰਤੀ ਸੁਣਿਆ ਤਾਂ ਉਸਨੇ ਮਨ ਵਿੱਚ ਹੀ ਨਿਸ਼ਚੈ ਕੀਤਾ ਕਿ ਜੇਕਰ ਇਹ ਠੀਕ ਹੀ ਅਵਤਾਰ ਦਾ ਰੂਪ ਹਨ ਤਾਂ ਮੈਨੂੰ ਸ੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦੇਣ, ਤਾਂ ਹੀ ਮੈਂ ਇਹਨਾਂ ਨੂੰ ਅਵਤਾਰ ਮੰਨਾਂਗਾ। ਇੱਕ ਦਿਨ ਜਦੋਂ ਗੁਰੂ ਜੀ ਉਸ ਘਾਟ ਉੱਪਰ ਬਾਲਕਾਂ ਨਾਲ ਖੇਡ ਰਹੇ ਸਨ, ਪੰਡਿਤ ਅੱਖਾਂ ਮੀਟ ਕੇ ਆਪਣੇ ਸਿਮਰਨ ਭਜਨ ਵਿੱਚ ਜੁੜਿਆ ਬੈਠਾ ਸੀ। ਉਸ ਦੀ ਇਸ ਭਾਵਨਾ ਨੂੰ ਪੂਰਾ ਕਰਨ ਲਈ ਗੁਰੂ ਜੀ ਖੇਡਦੇ ਖੇਡਦੇ ਅੱਗੇ ਜਾ ਕੇ ਖੜ੍ਹੇ ਹੋ ਗਏ। ਇਸ ਨਾਲ ਪੰਡਤ ਨੂੰ ਇਉਂ ਮਹਿਸੂਸ ਹੋਇਆ ਜਿਵੇਂ ਉਸ ਦੇ ਸਾਹਮਣੇ ਸ਼੍ਰੀ ਰਾਮਚੰਦਰ ਸਾਕਸ਼ਾਤ ਖੜ੍ਹੇ ਹਨ। ਪਰ ਪੰਡਤ ਨੇ ਜਦ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਸਾਹਮਣੇ ਬਾਲ ਗੋਬਿੰਦ ਰਾਏ ਮੁਸਕਰਾ ਰਹੇ ਸਨ। ਇਹ ਕੌਤਕ ਵੇਖ ਕੇ ਪੰਡਤ ਬੜਾ ਪ੍ਰਸੰਨ ਹੋਇਆ। ਉਸ ਨੇ ਗੁਰੂ ਜੀ ਦੇ ਚਰਨਾਂ 'ਤੇ ਨਮਸਕਾਰ ਕੀਤੀ ਤੇ ਸਦਾ ਵਾਸਤੇ ਆਪ ਜੀ ਦਾ ਚਰਨ ਸੇਵਕ ਬਣ ਗਿਆ। ਇੱਕ ਦਿਨ ਜਦ ਆਪ ਬਾਲਕਾਂ ਨਾਲ ਮਿਲ ਕੇ ਗੰਗਾ ਘਾਟ 'ਤੇ ਇਸ਼ਨਾਨ ਕਰ ਰਹੇ ਸਨ, ਖੇਡ-ਖੇਡ ਵਿੱਚ ਆਪ ਦੇ ਹੱਥੋਂ ਸੋਨੇ ਦਾ ਕੜਾ ਦਰਿਆ ਵਿੱਚ ਡਿੱਗ ਕੇ ਗੁਆਚ ਗਿਆ। ਜਦ ਆਪ ਜੀ ਘਰ ਆਏ, ਮਾਤਾ ਜੀ ਨੇ ਆਪ ਦੇ ਹੱਥ ਦਾ ਕੜਾ ਨਾ ਵੇਖ ਕੇ ਪੁੱਛਿਆ ਕਿ ਇਸ ਹੱਥ ਦਾ ਕੜਾ ਕਿੱਥੇ ਹੈ? ਤਦ ਆਪ ਜੀ ਨੇ ਮਾਤਾ ਜੀ ਨੂੰ ਗੰਗਾ ਘਾਟ 'ਤੇ ਨਾਲ ਲੈ ਗਏ ਅਤੇ ਦੂਜੇ ਹੱਥ ਦਾ ਕੜਾ ਲਾਹ ਕੇ ਪਾਣੀ ਵਿੱਚ ਸੁੱਟ ਦਿੱਤਾ ਤੇ ਕਿਹਾ ਕਿ ਮਾਤਾ ਜੀ, ਪਹਿਲਾ ਕੜਾ ਵੀ ਇੱਥੇ ਕੁ ਡਿੱਗਾ ਸੀ। ਜਦ ਮਾਤਾ ਜੀ ਨੇ ਆਪ ਜੀ ਨੂੰ ਦੂਜੇ ਕੜੇ ਦੇ ਸੁੱਟਣ ਦਾ ਮਨੋਰਥ ਪੁੱਛਿਆ ਤਾਂ ਆਪ ਜੀ ਨੇ ਕਿਹਾ ਕਿ ਇਹਨਾਂ ਹੱਥਾਂ ਦੇ ਨਾਲ ਬੜੇ ਜ਼ਾਲਮਾਂ ਦੇ ਗਰਭ ਪਰਹਰਨੇ ਹਨ, ਇਹਨਾਂ ਨਾਲ ਦੀਨ ਦੁਨੀਆ ਦੀ ਰੱਖਿਆ ਕਰਨੀ ਹੈ, ਇਹਨਾਂ ਹੱਥਾਂ ਦੇ ਨਾਲ ਅੰਮ੍ਰਿਤ ਤਿਆਰ ਕਰਕੇ ਮੁਰਦਿਆਂ ਨੂੰ ਸੁਰਜੀਤ ਕਰਨਾ ਹੈ, ਪੈਰਾਂ 'ਚ ਡਿੱਗਿਆਂ ਨੂੰ ਉੱਚਿਆਂ ਉਠਾਲਣਾ ਹੈ ਅਤੇ ਇਹਨਾਂ ਨਾਲ ਹੀ ਧੁਰ ਕੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਾ ਟਿੱਕਾ ਦੇਣਾ ਹੈ। ਜੇਕਰ ਇਹਨਾਂ ਹੱਥਾਂ ਨੂੰ ਹੁਣ ਤੋਂ ਹੀ ਮਾਇਆ ਨਾਲ ਬੰਨ੍ਹ ਲਿਆ ਗਿਆ ਤਾਂ ਇਹ ਸਾਰੇ ਕੰਮ ਜੋ ਅਕਾਲ ਪੁਰਖ ਨੇ ਸਾਡੇ ਜ਼ਿੰਮੇ ਲਾਏ ਹਨ, ਉਹ ਕਿਵੇਂ ਪੂਰੇ ਹੋਣਗੇ? ਇਹ ਸੁਣ ਕੇ ਮਾਤਾ ਜੀ ਚੁੱਪ ਕਰਕੇ ਘਰ ਵਾਪਸ ਮੁੜ ਆਏ। ਸੰਗਤ ਜੀ, ਇਸ ਦਾ ਇੱਕ ਵਿਸ਼ੇਸ਼ ਕਾਰਨ ਇਹ ਵੀ ਸੀ ਕਿ ਗੁਰੂ ਜੀ ਸਭ ਨੂੰ ਇੱਕੋ ਜਿਹਾ ਸਮਝਦੇ ਸਨ। ਸੋਨੇ ਦਾ ਕੜਾ ਸਿਰਫ ਅਮੀਰ ਹੀ ਧਾਰਨ ਕਰ ਸਕਦੇ ਸੀ। ਗੁਰੂ ਜੀ ਨੇ ਸਭ ਨੂੰ ਲੋਹੇ ਦਾ ਕੜਾ ਬਖਸ਼ਿਆ, ਜੋ ਅਮੀਰ ਅਤੇ ਗਰੀਬ ਦੋਨੋਂ ਹੀ ਧਾਰਨ ਕਰ ਸਕਦੇ ਸਨ। ਇੱਕ ਦਿਨ ਰਾਜਾ ਫਤਿਹ ਚੰਦ ਦੀ ਰਾਣੀ ਘਾਟ ਉੱਤੇ ਇਸ਼ਨਾਨ ਕਰਨ ਗਈ। ਉਸ ਨੇ ਆਪ ਨੂੰ ਬਾਲਕਾਂ ਨਾਲ ਖੇਡਦਿਆਂ ਵੇਖ ਕੇ ਮਨ ਵਿੱਚ ਵਿਚਾਰ ਕੀਤੀ ਕਿ ਮੇਰੇ ਘਰ ਵੀ ਇਹਨਾਂ ਵਰਗਾ ਸੁੰਦਰ ਬਾਲਕ ਜਨਮ ਲਵੇ ਤਾਂ ਮੈਂ ਆਪਣੇ ਧੰਨ ਭਾਗ ਸਮਝਾਂ। ਜਦੋਂ ਪੰਡਤ ਸ਼ਿਵਦੱਤ ਦੀ ਮਨੋਕਾਮਨਾ ਪੂਰੀ ਹੋਈ ਸੁਣੀ ਤਾਂ ਰਾਜਾ ਅਤੇ ਰਾਣੀ ਆਪ ਦੇ ਪੱਕੇ ਸ਼ਰਧਾਲੂ ਬਣ ਗਏ। ਰਾਤ ਦਿਨ ਆਪ ਜੀ ਦਾ ਚਿੰਤਨ ਕਰਨ ਲੱਗੇ। ਰਾਜਾ ਅਤੇ ਰਾਣੀ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਇੱਕ ਦਿਨ ਗੁਰੂ ਜੀ ਬਾਲਕਾਂ ਸਮੇਤ ਖੇਡਦੇ ਹੋਏ ਰਾਜਾ ਦੇ ਘਰ ਚਲੇ ਗਏ। ਰਾਣੀ ਉਸ ਸਮੇਂ ਆਪਣੇ ਵਿਹੜੇ ਵਿੱਚ ਬੈਠੀ ਹੋਈ ਸੀ। ਗੁਰੂ ਜੀ ਉਸ ਦੀ ਗੋਦ ਵਿੱਚ ਬੈਠ ਕੇ ਕਹਿਣ ਲੱਗੇ, "ਮਾਂ ਜੀ, ਤੁਹਾਡੀ ਇੱਛਾ ਸੀ ਕਿ ਤੁਹਾਡੇ ਘਰ ਮੇਰੇ ਵਰਗਾ ਪੁੱਤਰ ਪੈਦਾ ਹੋਵੇ। ਮੇਰੇ ਵਰਗਾ ਮੈਂ ਹੀ ਹਾਂ, ਸੋ ਤੁਸੀਂ ਅੱਜ ਤੋਂ ਮੈਨੂੰ ਹੀ ਆਪਣਾ ਪੁੱਤਰ ਸਮਝੋ।" ਆਪ ਜੀ ਦਾ ਇਹ ਬਚਨ ਸੁਣ ਕੇ ਰਾਣੀ ਬਹੁਤ ਪ੍ਰਸੰਨ ਹੋਈ। ਆਪ ਜੀ ਅਤੇ ਆਪ ਜੀ ਦੇ ਬਾਲਕ ਸਾਥੀਆਂ ਵਾਸਤੇ ਰਾਣੀ ਜਦੋਂ ਬਾਜ਼ਾਰ ਤੋਂ ਮਠਾਈ ਮੰਗਵਾਉਣ ਲੱਗੀ ਤਾਂ ਆਪ ਨੇ ਮਨ੍ਹਾ ਕਰ ਦਿੱਤਾ, "ਬਾਜ਼ਾਰ ਤੋਂ ਕੁਝ ਨਹੀਂ ਮੰਗਵਾਉਣਾ, ਇਸ ਸਮੇਂ ਜੋ ਘਰ ਵਿੱਚ ਤਿਆਰ ਹੈ, ਸਾਨੂੰ ਛੇਤੀ ਨਾਲ ਉਹੀ ਛਕਾ ਦਿਓ, ਖੇਡਦਿਆਂ ਹੋਇਆਂ ਬਹੁਤ ਭੁੱਖ ਲੱਗੀ ਹੈ।" ਉਸ ਸਮੇਂ ਰਾਣੀ ਦੇ ਘਰ ਵਿੱਚ ਛੋਲਿਆਂ ਦੀਆਂ ਘੁੰਗਣੀਆਂ ਤਿਆਰ ਸਨ। ਸਭ ਬਾਲਕਾਂ ਨੂੰ ਵਰਤਾਈਆਂ ਗਈਆਂ। ਗੁਰੂ ਜੀ ਨੇ ਕਿਹਾ ਕਿ ਇਹ ਬਹੁਤ ਸਵਾਦ ਹਨ, ਅਸੀਂ ਹਰ ਰੋਜ਼ ਇੱਥੇ ਆਣ ਕੇ ਖਾਇਆ ਕਰਾਂਗੇ। ਆਪ ਜੀ ਦੀ ਇਸ ਯਾਦ ਵਿੱਚ ਰਾਜੇ ਮੈਣੀ ਦੇ ਘਰ ਗੁਰਦੁਆਰਾ ਮੈਣੀ ਸੰਗਤ ਕਰਕੇ ਪ੍ਰਸਿੱਧ ਹੈ। ਇੱਥੇ ਹਰ ਰੋਜ਼ ਸੰਗਤ ਵਿੱਚ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਸ਼ਹਿਰ ਦੇ ਇੱਕ ਸ਼ਾਹੂਕਾਰ ਦੇ ਘਰੇ ਕੋਈ ਸੰਤਾਨ ਨਹੀਂ ਹੁੰਦੀ ਸੀ। ਜਦ ਉਸ ਨੂੰ ਆਪ ਜੀ ਦੀ ਕੀਰਤੀ ਦਾ ਪਤਾ ਲੱਗਾ ਤਾਂ ਉਸ ਦੀ ਮਾਤਾ ਅਤੇ ਪਤਨੀ ਦੋਨੋਂ ਹੀ ਮਾਤਾ ਜੀ ਦੇ ਪਾਸ ਪਹੁੰਚੇ। ਉਹਨਾਂ ਨੇ ਮਾਤਾ ਜੀ ਨੂੰ ਆ ਕੇ ਸਾਰੀ ਗੱਲ ਦੱਸੀ ਅਤੇ ਕਿਹਾ ਕਿ ਨੂੰਹ ਦੇ ਘਰ ਕੋਈ ਬਾਲ ਨਹੀਂ ਹੁੰਦਾ, ਤੁਸੀਂ ਕਿਰਪਾ ਕਰਕੇ ਸਾਹਿਬਜ਼ਾਦੇ ਪਾਸੋਂ ਪੁੱਤਰ ਦਾ ਵਰ ਬਖਸ਼ਾਓ। ਗੁਰੂ ਜੀ ਉਸ ਸਮੇਂ ਵਿਹੜੇ ਵਿੱਚ ਖੇਡ ਰਹੇ ਸਨ। ਮਾਤਾ ਜੀ ਨੇ ਉਹਨਾਂ ਨੂੰ ਸੱਦ ਕੇ ਗੋਦੀ ਵਿੱਚ ਲੈ ਕੇ ਪਿਆਰ ਕੀਤਾ ਅਤੇ ਕਿਹਾ, "ਬੇਟਾ, ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਗੁਰੂ ਘਰ ਦੇ ਸਿੱਖ ਹਨ, ਇਹਨਾਂ ਦੀ ਮੁਰਾਦ ਪੂਰੀ ਕਰੋ।" ਮਾਤਾ ਜੀ ਦੀ ਇਹ ਗੱਲ ਸੁਣ ਕੇ ਆਪ ਹੱਸ ਪਏ ਅਤੇ ਆਪ ਨੇ ਕਿਹਾ ਕਿ ਪਹਿਲਾਂ ਇਹ ਆਪਣੀ ਬੇੜੀ ਮੈਨੂੰ ਦਰਿਆ ਵਿੱਚ ਸੈਰ ਕਰਨ ਲਈ ਦੇਣ, ਫਿਰ ਮੈਂ ਇਹਨਾਂ ਨੂੰ ਪੁੱਤਰ ਦਾ ਵਰ ਦਿਆਂਗਾ। ਆਪ ਜੀ ਦੀ ਇਹ ਭੋਲੀ ਗੱਲ ਸੁਣ ਕੇ ਸ਼ਾਹੂਕਾਰ ਦੀ ਮਾਤਾ ਨੇ ਕਿਹਾ ਕਿ ਤੁਸੀਂ ਜਿਹੜੀ ਵੀ ਬੇੜੀ ਪਸੰਦ ਕਰੋਗੇ, ਉਹੀ ਲੈ ਲੈਣਾ, ਇਹ ਸਭ ਤੁਹਾਡੀਆਂ ਹੀ ਹਨ, ਅਸੀਂ ਤਾਂ ਕੇਵਲ ਇਹਨਾਂ ਦੇ ਰਖਵਾਲੇ ਹਾਂ। ਸ਼ਾਹੂਕਾਰਨੀ ਦੀ ਗੱਲ ਸੁਣ ਕੇ ਆਪ ਜੀ ਮਾਤਾ ਜੀ ਦੀ ਗੋਦ ਵਿੱਚੋਂ ਉੱਠ ਕੇ ਇੱਕ ਛੜੀ ਹੱਥ ਵਿੱਚ ਲੈ ਕੇ ਉਸ ਇਸਤਰੀ ਦੇ ਸਿਰ 'ਤੇ ਤਿੰਨ ਚਾਰ ਵਾਰ ਛੁਹਾਈ ਅਤੇ ਬਚਨ ਕੀਤਾ, "ਇਸ ਦੇ ਘਰ ਪੰਜ ਪੁੱਤਰ ਹੋਣਗੇ।" ਇਹ ਵਰਦਾਨ ਲੈ ਕੇ ਸ਼ਾਹੂਕਾਰਨੀ ਆਪਣੀ ਨੂੰਹ ਨੂੰ ਲੈ ਕੇ ਬੜੀ ਖੁਸ਼ੀ-ਖੁਸ਼ੀ ਵਾਪਸ ਚਲੀ ਗਈ। ਸਮੇਂ ਅਨੁਸਾਰ ਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਦੇ ਘਰ ਵਿੱਚ ਪੰਜ ਪੁੱਤਰ ਹੋਏ। ਸੰਗਤ ਜੀ, ਐਸੇ ਸ਼ਬਦ ਨਹੀਂ ਹਨ ਜੋ ਗੁਰੂ ਜੀ ਦੀ ਵਡਿਆਈ ਵਿੱਚ ਕਹੇ ਜਾ ਸਕਣ। ਬਾਲਕ ਅਵਸਥਾ ਵਿੱਚ ਗੁਰੂ ਜੀ ਬਹੁਤ ਹੀ ਮਨਮੋਹਕ ਅਤੇ ਪਿਆਰੀਆਂ ਗੱਲਾਂ ਕਰਦੇ ਸਨ, ਜਿਨ੍ਹਾਂ ਨੂੰ ਵੇਖ ਸੁਣ ਕੇ ਪਰਿਵਾਰ ਨੂੰ ਬਹੁਤ ਪ੍ਰਸੰਨਤਾ ਹੁੰਦੀ। ਬਾਹਰ ਖੇਡਣ ਜਾਂਦੇ, ਬੇੜੀ 'ਚ ਸੈਰ ਕਰਨ ਜਾਂ ਬਾਗ ਵਿੱਚ ਜਾਣ ਸਮੇਂ ਮਾਮਾ ਕਿਰਪਾਲ ਚੰਦ ਜੀ ਆਪ ਜੀ ਦੇ ਨਾਲ ਹੀ ਰਹਿੰਦੇ। ਹੋਰ ਬਾਲਕਾਂ ਦੇ ਨਾਲ ਮਿਲ ਕੇ ਆਪ ਕਈ ਪ੍ਰਕਾਰ ਦੀਆਂ ਖੇਡਾਂ ਖੇਡਦੇ, ਜਿਵੇਂ ਸਿਰ 'ਤੇ ਕਲਗੀ ਸਜਾ ਕੇ, ਤੀਰ ਕਮਾਨ ਫੜ ਕੇ, ਕਮਰ ਕੱਸਾ ਕੱਸ ਕੇ ਆਪ ਫੌਜੀ ਜਰਨੈਲ ਬਣ ਜਾਂਦੇ ਅਤੇ ਹੋਰਨਾਂ ਬਾਲਕਾਂ ਨੂੰ ਸਿਪਾਹੀ ਬਣਾ ਕੇ ਦੋ ਟੋਲੀਆਂ ਵਿੱਚ ਵੰਡ ਕੇ ਝੂਠੀਆਂ ਲੜਾਈਆਂ ਲੜਦੇ ਸਨ।
ਆਪ ਜੀ ਦੇ ਘਰ ਦੇ ਵਿਹੜੇ ਵਿੱਚ ਇੱਕ ਖੂਹ ਸੀ, ਜਿੱਥੋਂ ਆਸ-ਪੜੋਸ ਦੀਆਂ ਔਰਤਾਂ ਪਾਣੀ ਭਰਨ ਆਉਂਦੀਆਂ ਸਨ। ਜਦੋਂ ਉਹ ਪਾਣੀ ਭਰ ਕੇ ਘੜੇ ਲੈ ਕੇ ਤੁਰਦੀਆਂ, ਆਪ ਜੀ ਮਿੱਟੀ ਦੇ ਗੁਲੇਲਿਆਂ ਦੇ ਨਾਲ ਉਹਨਾਂ ਦੇ ਘੜੇ ਭੰਨ ਦਿੰਦੇ ਸਨ। ਜਦ ਇਹਨਾਂ ਔਰਤਾਂ ਨੇ ਮਾਤਾ ਜੀ ਅੱਗੇ ਸ਼ਿਕਾਇਤ ਕੀਤੀ ਤਾਂ ਮਾਤਾ ਜੀ ਨੇ ਉਹਨਾਂ ਨੂੰ ਲੋਹੇ ਦੀਆਂ ਗਾਗਰਾਂ ਲੈ ਕੇ ਦਿੱਤੀਆਂ। ਇਹਨਾਂ ਗਾਗਰਾਂ ਵਿੱਚ ਵੀ ਆਪ ਜੀ ਨੇ ਤੀਰਾਂ ਦੇ ਨਾਲ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ। ਇਹਨਾਂ ਔਰਤਾਂ ਨੇ ਮਾਤਾ ਜੀ ਨੂੰ ਫਿਰ ਤੋਂ ਸ਼ਿਕਾਇਤ ਕੀਤੀ। ਗੁਰੂ ਜੀ ਦੇ ਇਹਨਾਂ ਉਲਾਂਭਿਆਂ ਤੋਂ ਤੰਗ ਹੋ ਕੇ ਮਾਤਾ ਜੀ ਦੇ ਮੂੰਹ 'ਚੋਂ ਅਚਾਨਚੱਕ ਇਹ ਸ਼ਬਦ ਨਿਕਲੇ ਕਿ ਇਹਦੇ ਨਾਲੋਂ ਤਾਂ ਚੰਗਾ ਹੈ ਖੂਹ ਦਾ ਪਾਣੀ ਹੀ ਖਾਰਾ ਹੋ ਜਾਏ। ਕਿਹਾ ਜਾਂਦਾ ਹੈ ਕਿ ਉਸ ਦਿਨ ਤੋਂ ਉਸ ਖੂਹ ਦਾ ਪਾਣੀ ਖਾਰਾ ਹੋ ਗਿਆ ਅਤੇ ਔਰਤਾਂ ਨੇ ਪਾਣੀ ਭਰਨਾ ਬੰਦ ਕਰ। ਸੰਮਤ 1730 ਵਿੱਚ ਜਦੋਂ ਆਪ ਜੀ ਨੂੰ ਪਟਨੇ ਤੋਂ ਅਨੰਦਪੁਰ ਸਾਹਿਬ ਵਿਖੇ ਲਿਆਂਦਾ ਗਿਆ, ਅਨੰਦਪੁਰ ਵਾਸੀਆਂ ਨੇ ਆਪ ਜੀ ਦੇ ਆਉਣ ਵਿੱਚ ਬਹੁਤ ਖੁਸ਼ੀਆਂ ਮਨਾਈਆਂ। ਘਰ-ਬਾਰ ਸਜਾ ਕੇ ਦੀਪਮਾਲਾ ਕੀਤੀ। ਮਾਤਾ ਜੀ ਦੇ ਘਰ ਵਿਖੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਬੱਝ ਗਿਆ। ਮਾਤਾ ਜੀ ਨੇ ਆਪ ਜੀ ਨੂੰ ਕਈ ਪ੍ਰਕਾਰ ਦੇ ਵਾਰਨੇ ਫੇਰਨੇ ਕਰਕੇ ਗਰੀਬ ਗੁਰਬੇ ਨੂੰ ਦਾਨ ਪੁੰਨ ਕੀਤਾ ਅਤੇ ਸਭ ਦੀਆਂ ਖੁਸ਼ੀਆਂ ਲਈਆਂ। ਹਰ ਪ੍ਰਕਾਰ ਦੀਆਂ ਖੁਸ਼ੀਆਂ ਅਤੇ ਵਧਾਈਆਂ ਤੋਂ ਵਿਹਲੇ ਹੋ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਜੀ ਨੂੰ ਹਿੰਦੀ, ਗੁਰਮੁਖੀ ਅਤੇ ਫਾਰਸੀ ਦੀ ਪੜ੍ਹਾਈ ਲਿਖਾਈ ਵਾਸਤੇ ਪੰਡਤ, ਭਾਈ ਅਤੇ ਮੌਲਵੀ ਦੇ ਪ੍ਰਬੰਧ ਕੀਤੇ। ਗੁਰਮੁਖੀ ਦੀ ਪੜ੍ਹਾਈ ਵਾਸਤੇ ਮੁਨਸ਼ੀ ਸਾਹਿਬ ਚੰਦ ਅਤੇ ਫਾਰਸੀ ਵਿੱਦਿਆ ਵਾਸਤੇ ਮੁਨਸ਼ੀ ਪੀਰ ਮੁਹੰਮਦ ਜੀ ਨੂੰ ਨਿਯੁਕਤ ਕੀਤਾ ਗਿਆ। ਸ਼ਾਸਤਰ ਵਿੱਦਿਆ ਦੇ ਨਾਲ ਹੀ ਆਪ ਜੀ ਨੂੰ ਗੁਰੂ ਪਿਤਾ ਜੀ ਨੇ ਸ਼ਸਤਰ ਵਿੱਦਿਆ ਦੀ ਵੀ ਸਿਖਲਾਈ ਦਾ ਪ੍ਰਬੰਧ ਕੀਤਾ, ਜਿਵੇਂ ਕਿ ਤੀਰ ਅੰਦਾਜ਼ੀ, ਤਲਵਾਰ ਚਲਾਉਣਾ ਅਤੇ ਘੋੜਸਵਾਰੀ ਕਰਨੀ ਆਦਿ। ਅਨੰਦਪੁਰ ਸਾਹਿਬ ਵਿਖੇ ਇਸ ਸਾਰੇ ਪ੍ਰਬੰਧ ਦਾ ਵਰਣਨ ਆਪ ਜੀ ਨੇ ਆਪਣੀ ਕਥਾ ਬਚਿੱਤਰ ਨਾਟਕ ਵਿੱਚ ਕੁਝ ਇਸ ਤਰ੍ਹਾਂ ਕੀਤਾ ਹੈ। ਮਧੁਰ ਦੇਸ ਹਮ ਕੋ ਲਿਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਕੀਨੀ ਅਨੇਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸ਼ਿੱਛਾ।
ਕਰ ਦਿੱਤਾ। ਸੰਗਤ ਜੀ, ਜੇਕਰ ਕੋਈ ਤਰੁੱਟੀ ਰਹਿ ਗਈ ਹੋਵੇ ਤਾਂ ਖਿਮਾ ਦੀ ਜਾਚਕ ਹਾਂ ਜੀ। ਗੁਰੂ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।